ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਪਸ਼ੂਆਂ ਤੇ ਜਿਹੜੇ ਫਹਾਰੇ ਲੱਗਦੇ ਨੇ ਉਹਨਾਂ ਬਾਰੇ, ਵੀ ਇਹਦੇ ਵਿੱਚ ਕੀ ਕੀ ਸਮਾਨ ਚਾਹੀਦਾ ਗਾ, ਕਿੰਨੇ ਕੁ ਰੁਪਈਆਂ ਦਾ ਇਹ ਸਮਾਨ ਆ, ਕੀ ਗੱਲਬਾਤ ਆ, ਕਿਵੇਂ ਲੱਗਦੇ ਨੇ। ਬਿਲਕੁਲ ਸੌਖੇ ਆ ਲਾਉਣੇ ਇਹ, ਕੋਈ ਵੀ ਔਖਾ ਨਹੀਂ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ, ਜਿੱਦਾਂ ਕਿ ਇੱਕ ਤਾਂ ਇਹ ਹੁੰਦੀ ਆ ਸਪਲਾਈ, ਠੀਕ ਆ। ਇਹ ਆਪਣੇ ਕੋਲ ਜਿਵੇਂ ਚੌਵੀ ਛੱਤੀ ਦੋ ਤਰ੍ਹਾਂ ਦੀ ਸਪਲਾਈ ਹੈਗੀ। ਇਹਦੇ ਬਾਰੇ ਦੱਸਦੇ ਹਾਂ ਕੀ ਫਰਕ ਹੁੰਦਾ, ਕੀ ਗੱਲਬਾਤ ਆ। ਇੱਕ ਹੁੰਦਾ ਗਾ ਇਹ ਪੰਪ, ਆਰ ਓ ਵਾਲਾ ਪੰਪ ਵੀ ਕਹਿ ਦਿੰਦੇ ਆ ਤੇ ਇਹਨੂੰ ਕਈ ਮੋਟਰ ਵੀ ਕਹਿ ਦਿੰਦੇ ਜਿਵੇਂ ਆਪਾਂ ਇਹਦੇ ਬਾਰੇ ਵੀ ਦੱਸਦੇ ਆਪਾਂ। ਇੱਕ ਇਹਦੇ ਆ ਗਏ ਇਹ ਜੁਆਇੰਟ, ਜਿਵੇਂ ਕਿ ਇਹ ਵਾਲਾ ਜੁਆਇੰਟ ਆ ਜਿਹੜਾ, ਇੱਕ ਸਾਈਡ ਤੇ ਇਹਦੇ ਇੱਥੇ ਪਾਈਪ ਪੈਂਦੀ ਆ, ਇਹ ਇੱਧਰ ਪੰਪ ਤੇ ਕੱਸਿਆ ਜਾਂਦਾ ਚੂੜੀਆਂ ਨਾਲ ਇੱਦਾਂ। ਇੱਕ ਇਹਦੇ ਇੱਧਰਲੀ ਸਾਈਡ ਕੱਸਿਆ ਜਾਊਗਾ, ਠੀਕ ਆ ਜੀ। ਇੱਕ ਇਹ ਟੀ ਆ ਗਈ ਜਿਹੜੀ ਕਿ ਇਹ ਪੰਪ ਤੇ ਜਿਵੇਂ ਇੱਥੇ ਕੱਸੀ ਗਈ, ਇੱਥੋਂ ਇਹ ਪਾਈਪ ਨਿਕਲਣੀ ਆ, ਪਾਈਪ ਇਹ ਟੀ ਦੇ ਵਿੱਚ ਇੱਥੇ ਚਲੀ ਜਾਣੀ ਆ। ਉਸ ਤੋਂ ਬਾਅਦੋਂ ਇਹ ਨਿਊਜ਼ਲ ਹੁੰਦੀ ਆ ਆਪਣੀ, ਨਿਊਜ਼ਲ ਵੀ ਕਹਿੰਦੇ ਨੇ, ਫਹਾਰਾ ਵੀ ਕਿਹਾ ਜਾਂਦਾ ਇਹਨੂੰ। ਇਹਦੇ ਇੱਥੇ ਤਾਂ ਇਹ ਨੀਚੇ ਨੂੰ ਫਹਾਰਾ ਲੱਗ ਜਾਣਾ। ਇੱਕ ਤਾਂ ਪੰਪ ਤੋਂ ਇੱਧਰੋਂ ਇਹ 'ਚ ਪਾਈਪ ਪੈਗੀ ਇੱਕ ਇਹ ਤੇ, ਫਿਰ ਅਗਲੇ ਫਹਾਰੇ ਵਾਸਤੇ ਇੱਥੋਂ ਪਾਈਪ ਅੱਗੇ ਨਿਕਲ ਜੂ, ਉੱਥੇ ਫਿਰ ਇਹੀ ਟੀ ਲੱਗ ਜੂਗੀ। ਇੱਦਾਂ ਹੀ ਸਾਰਾ ਸਿਸਟਮ ਆ। ਬਿਲਕੁਲ ਐਂਡ ਵਾਲੇ ਤੇ ਜਾ ਕੇ ਇੱਕ ਇਹ ਐਲਬੋ ਲੱਗਦੀ ਆ, ਜਿਵੇਂ ਕਿ ਐਂਡ ਵਾਲਾ ਇੱਥੇ ਬਣ ਜੂ, ਕਿਉਂਕਿ ਇਹ ਤੋਂ ਅੱਗੇ ਫਿਰ ਇੱਧਰ ਜੇ ਟੀ ਹੁੰਦੀ ਤਾਂ ਪਾਣੀ ਡੁੱਲੂਗਾ, ਇਹ ਪਿੱਛੋਂ ਬੰਦ ਹੋ ਜਾਂਦਾ, ਨੀਚੇ ਫਹਾਰਾ ਲੱਗ ਜੂ ਇਹਦੇ। ਇਹ ਆ ਗਈ ਪਾਈਪ। ਤੇ ਹੁਣ ਇਹਦੇ ਆਪਾਂ ਕੋਸਟ ਦੀ ਗੱਲ ਕਰ ਲਈਏ, ਜਿਵੇਂ ਕਿ ਇਹ ਪੰਜ ਛੇ ਰੁਪਈਏ ਮੀਟਰ ਦੀ ਤਾਂ ਪਾਈਪ ਹੁੰਦੀ ਆ ਆਪਣੀ, ਕੋਈ ਵੀਹ ਫੁੱਟ ਤੀਹ ਫੁੱਟ ਜਿੱਦਾਂ ਵੀ ਲੱਗਦੀ ਆ, ਉਸ ਹਿਸਾਬ ਨਾਲ ਰੇਟ ਹੁੰਦਾ ਇਹਦਾ। ਇਹ ਜੁਆਇੰਟ ਆਏ ਨੇ, ਜੋੜ ਆਏ ਨੇ, ਇਹ ਦੋ ਤਿੰਨ ਕੁਆਲਿਟੀਆਂ ਚ ਆਉਂਦੇ ਨੇ, ਜਿੱਦਾਂ ਕਿ ਕੋਈ ਦਸ ਰੁਪਈਏ, ਪੰਦਰਾਂ ਰੁਪਈਏ, ਹੱਦ ਵੀਹ ਰੁਪਈਏ, ਪੰਦਰਾਂ ਰੁਪਈਏ ਕਹਿ ਸਕਦੇ ਆਪਾਂ ਮੀਡੀਅਮ ਇਹਨੂੰ, ਵੀ ਇੱਕ ਜੁਆਇੰਟ ਪੰਦਰਾਂ ਕੁ ਰੁਪਈਆਂ ਦਾ ਆ ਗਿਆ। ਇਹ ਨਿਊਜ਼ਲ ਦਾ ਰੇਟ ਆ, ਜਿਵੇਂ ਕਿ ਨੋਰਮਲ ਹੁਣ ਪੰਜਾਹ ਸੱਠ ਕੁ ਰੁਪਈਏ ਚੱਲ ਰਿਹਾ, ਪਰ ਅੱਜ ਦੀ ਘੜੀ ਜਿਵੇਂ ਕਿ ਅੱਜ ਇਕੱਤੀ ਮਈ ਆ ਦੋ ਹਜ਼ਾਰ ਚੌਵੀ ਦੀ, ਇਹ ਕਿਸੇ ਵੀ ਬਾਜ਼ਾਰ 'ਚ ਹੁਣ ਮਿਲ ਨਹੀਂ ਰਹੇ, ਬਹੁਤ ਸ਼ੋਰਟੇਜ ਆ। ਇਹ ਬਲੈਕ ਤੇ ਅੱਸੀ ਅੱਸੀ ਸੌ ਸੌ ਰੁਪਈਏ ਨੂੰ ਮਿਲ ਰਿਹਾ ਕੁਦਰਤੀ, ਵੈਸੇ ਤਾਂ ਮਿਲ ਹੀ ਨਹੀਂ ਰਿਹਾ ਇਹ, ਅੱਜ ਦੀ ਘੜੀ ਤਾਂ ਬੰਦ ਆ, ਕਿਉਂਕਿ ਇਹ ਪਿੱਛੋਂ ਨਹੀਂ ਆ ਰਹੇ। ਤੇ ਇਹ ਪੰਪ ਆ ਜਿਵੇਂ ਕਿ ਇਹ ਨੌ ਸੌ, ਸਾਢੇ ਨੌ ਸੌ, ਹਜ਼ਾਰ ਇੱਥੋਂ ਦਾ ਹੁੰਦਾ ਗਾ। ਇਹਦਾ ਅੱਠ ਸੌ ਵਾਲਾ ਵੀ ਆਉਂਦਾ ਗਾ, ਉਹਦੀ ਪਾਵਰ ਘੱਟ ਹੁੰਦੀ ਆ, ਪ੍ਰੈਸ਼ਰ ਘੱਟ ਬਣਾਉਂਦਾ ਗਾ, ਫਹਾਰੇ ਸਹੀ ਨਹੀਂ ਚੱਲਦੇ ਮੰਨ ਲਓ। ਤੇ ਬਾਕੀ ਹਾਂ, ਦੋ ਜਾਂ ਚਾਰ ਲਾਉਣੇ ਨੇ ਉਹ ਚੱਲ ਜਾਣਾ, ਪਰ ਜੇ ਕਿਸੇ ਨੇ ਸੱਤ ਅੱਠ ਲਾਉਣੇ ਆ ਉਹ ਛੋਟਾ ਕੰਮ ਬਹੁਤ ਘੱਟ ਕਰਦਾ, ਨਾ ਮਾਤਰ ਹੀ ਹੁੰਦਾ ਗਾ। ਜਿਹੜੀ ਆ ਇਹ ਸਪਲਾਈ ਚੌਵੀ ਤੋਂ ਛੱਤੀ ਵੋਲਟ ਦਾ ਮਤਲਬ ਵੀ ਨੋਰਮਲ ਆਪਾਂ ਚੌਵੀ ਵੋਲਟ ਵਾਲੀ ਤਾਰ ਤੋਂ ਇਹਦੀ ਜਿਹੜੀ ਇਹ ਵਾਇਰ ਆ, ਇਹਦੇ ਪਲੱਸ ਮਾਈਨਸ ਦੇਖ ਕੇ ਆਪਾਂ ਲਾ ਦੇਣੀ ਆ। ਇਨ ਫਿਊਚਰ ਮੰਨ ਲਓ ਆਉਣ ਵਾਲੇ ਟਾਈਮ 'ਚ ਇਹ ਛੇ ਮਹੀਨੇ ਸਾਲ ਨੂੰ ਕਦੇ ਕੋਈ ਪ੍ਰੈਸ਼ਰ ਘਟਦਾ ਗਾ, ਵੀ ਫੁਹਾਰੇ ਸਹੀ ਨਹੀਂ ਕੰਮ ਕਰਦੇ, ਤਾਂ ਚੌਵੀ ਵਾਲੀ ਤਾਰ ਕੱਟ ਕੇ ਆਪਾਂ ਇਹਦੀ ਛੱਤੀ ਵੋਲਟ ਵਾਲੀ ਲਾ ਸਕਦੇ ਹਾਂ, ਤਾਂ ਕਿ ਦੁਬਾਰਾ ਕਰੰਟ ਇਹਨੂੰ ਪੂਰਾ ਮਿਲ ਜੇ, ਪ੍ਰੈਸ਼ਰ ਵਧੀਆ ਬਣਾਵੇ। ਇਹਦਾ ਸਪਲਾਈ ਦਾ ਜਿਹੜੀ ਤਾਂ ਸਿੰਪਲ ਹੁੰਦੀ ਆ, ਉਹ ਤਾਂ ਤਕਰੀਬਨ ਢਾਈ ਸੌ ਰੁਪਏ ਦੀ ਹੁੰਦੀ ਆ। ਜਿਹੜੀ ਚੌਵੀ ਛੱਤੀ ਜਿਹੜੀ ਵੱਧੋ ਵੱਧ ਤਿੰਨ ਸੌ ਰੁਪਈਆਂ ਦੀ ਆ।
ਇਹ ਪੰਪ ਦੀ ਸਾਲ ਭਰ ਦੀ ਗਾਰੰਟੀ ਹੁੰਦੀ ਆ। ਹੁਣ ਮੇਨ ਗੱਲ ਕਰ ਲਈਏ, ਜੇ ਆਪਾਂ ਪੰਜ ਕੁ ਫੁਹਾਰੇ ਲਾਉਣੇ ਨੇ ਤਾਂ ਤਕਰੀਬਨ ਸਤਾਰਾਂ ਅਠਾਰਾਂ ਸੌ ਦਾ ਸਮਾਨ ਬਣਦਾ ਸਾਰਾ। ਲਾ ਬੰਦਾ ਘਰ ਹੀ ਸਕਦਾ ਗਾ, ਸਿੰਪਲ ਹੀ ਆ, ਕੁਛ ਨਹੀਂ ਕਰਨਾ। ਬਾਕੀ ਤੁਹਾਨੂੰ ਆਪਾਂ ਲੱਗੇ ਹੋਏ ਵੀ ਦਿਖਾਉਂਦੇ ਆ ਵੀ ਕਿੱਦਾਂ ਹੁੰਦਾ ਗਾ, ਉਹਦੇ ਵੱਲ ਚੱਲਦੇ ਆ ਜੋ। ਹੁਣ ਆਪਾਂ ਇਧਰੋਂ ਤੁਹਾਨੂੰ ਲੱਗੇ ਹੋਏ ਦਿਖਾ ਰਹੇ ਹਾਂ, ਜਿਵੇਂ ਕਿ ਆਪਾਂ ਇਹ ਪਲੱਗ ਪਾ ਕੇ ਪੰਪ ਔਨ ਕਰਤਾ, ਦੇਖੋ ਹੁਣ ਇਹ ਪਾਣੀ ਚੱਕ ਰਿਹਾ, ਚੱਲ ਰਿਹਾ ਹੈਗਾ, ਠੀਕ ਆ। ਇਹ ਆਪਣੀ ਖੇਲ ਆ ਗਈ, ਡੱਗੀ ਆ ਗਈ ਪਾਣੀ ਵਾਲੀ। ਇਹਦੇ ਵਿੱਚ ਆਪਾਂ ਜਿੱਦਾਂ ਕਿ ਪਾਈਪ ਸਿੱਟੀ ਹੋਈ ਹੈ ਪਾਣੀ ਵਾਲੀ, ਠੀਕ ਆ। ਇੱਕ ਸਾਈਡ ਤੇ ਪੰਪ ਦੇ ਇਹ ਲੱਗ ਜੂਗੀ ਪਾਣੀ ਖਿੱਚਣ ਵਾਸਤੇ, ਇਨਪੁੱਟ ਵਾਲੀ ਹੁੰਦੀ ਆ, ਇਹ ਹੁੰਦੀ ਆ ਆਊਟਪੁੱਟ ਵਾਲੀ। ਇਦਾਂ ਇਹ ਪਾਈਪ ਆਪਾਂ ਲਾ ਕੇ ਫੁਹਾਰੇ ਤੇ ਅੱਗੇ ਨਾ ਟੀ ਲਾ ਕੇ ਆਪਾਂ ਫੁਹਾਰੇ ਲਾ ਸਕਦੇ ਹਾਂ। ਜਿਵੇਂ ਕਿ ਇਹ ਹੁਣ ਜੁਆਇੰਟ ਆ, ਟੀ ਲੱਗੀ ਹੋਈ ਆ, ਠੀਕ ਆ। ਦੇਖੋ ਕਿੰਨੀ ਸੋਹਣੀ ਭੂਰ ਡਿੱਗ ਰਹੀ ਆ। ਐਵੇਂ ਕੁਛ ਨਹੀਂ ਕਰਨਾ, ਸਿੱਧੀ ਪਾਈਪ ਲਿਜਾ ਕੇ ਐਂਡ ਤੱਕ ਵਿਚਕਾਰ ਬਾਅਦ 'ਚ ਜਿੱਥੇ ਜਿੱਥੇ ਆਪਾਂ ਨੂੰ ਲੋੜ ਆ ਉੱਥੇ ਉੱਥੇ ਆਪਾਂ ਕੱਟ ਲਾ ਕੇ ਇਹ ਜੁਆਇੰਟ ਲਾ ਕੇ ਵਿਚਕਾਰ ਇਦਾਂ ਨਿਊਜ਼ਲ ਆਪਾਂ ਲਾ ਸਕਦੇ ਹਾਂ। ਬਿਲਕੁਲ ਸਿੰਪਲ ਗੱਲਬਾਤ ਆ, ਕੋਈ ਔਖਾ ਨਹੀਂ ਹੈਗਾ, ਠੀਕ ਹੈ ਜੀ। ਇਦਾਂ ਆਪਾਂ ਕਿੰਨੇ ਵੀ ਲਾ ਸਕਦੇ ਹਾਂ। ਆਪਣੇ ਇਹ ਸੱਤ ਲੱਗੇ ਹੋਏ ਨੇ, ਬਹੁਤ ਵਧੀਆ ਕੰਮ ਕਰਦੇ ਆ। ਇਹਦੇ ਉੱਪਰ ਜਿੰਨੇ ਕਿ ਪੱਖਾ ਵੀ ਲੱਗਿਆ ਹੋਇਆ, ਇਹ ਕੋਈ ਝੋਲ ਨਾ ਵੱਜੇ, ਆਪਾਂ ਨਾ ਪੱਕੀ ਪਾਈਪ ਵੈਲਡ ਕਰਕੇ ਇਦਾਂ ਫੇਰ ਲਾਈ ਹੋਈ ਆ, ਜਿਵੇਂ ਸਰੀਏ ਤੇ ਪਾਈਪ ਵੈਲਡ ਕੀਤੀ ਹੋਈ ਆ। ਆਪਾਂ ਇਹ ਪਾਈਪ ਤਾਂ ਲਾਈ ਆ ਤਾਂ ਕਿ ਜਦੋਂ ਇਹ ਪੱਖੇ ਚੱਲਦੇ ਆ ਨਾ ਵੀ ਕੋਈ ਹੱਲੇ ਨਾ, ਝੋਲ ਨਾ ਵੱਜੇ ਪਾਈਪ ਨੂੰ। ਅਦਰਵਾਈਜ਼ ਤੁਸੀਂ ਜੇ ਪੱਖੇ ਨਹੀਂ ਲਾਉਣੇ, ਇਹ ਭੂਰ ਵੀ ਬਹੁਤ ਸੋਹਣੀ ਡਿੱਗਦੀ ਆ, ਕਿਉਂਕਿ ਪਸ਼ੂਆਂ ਦੇ ਜਿਹੜਾ ਪਿੰਡੇ ਦੇ ਉੱਤੇ ਡਿੱਗਦੀ ਆ, ਠੰਡੀ ਹਵਾ ਲੱਗਦੀ ਉਹਨਾਂ ਨੂੰ। ਪਰ ਜਿੱਦਾਂ ਆਪਾਂ ਇਹ ਪੱਖੇ ਲਾਏ ਨੇ, ਇਹ ਬਿਲਕੁਲ ਇਹਨੂੰ ਠੰਡੀ ਹਵਾ ਬਣਾ ਕੇ ਫੇਰ ਨੀਚੇ ਆਉਂਦੀ ਆ। ਪੱਖਿਆਂ ਦਾ ਹੀ ਬਹੁਤ ਫਾਇਦਾ ਹੈਗਾ। ਇਦਾਂ ਆਪਾਂ ਲਾ ਸਕਦੇ ਹਾਂ, ਬਿਲਕੁਲ ਸਿੰਪਲ ਜਿਹਾ ਪ੍ਰੋਜੈਕਟ ਆ ਇਹ। ਧੰਨਵਾਦ ਜੀ।